ਸਵਾਗਤ ਹੈ ਵੀਰੇ ਤੁਹਾਡਾ ਆਪਣੇ ਚੈਨਲ ਤੇ। ਜਿਹੜੇ ਵੀਰ ਨਵੇਂ ਜੁੜੇ ਨੇ, ਪੇਜ ਨੂੰ ਫੋਲੋ ਕਰੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਨਵੀਆਂ ਤੋਂ ਨਵੀਆਂ ਵੀਡੀਓ ਆਇਆ ਕਰਨਗੀਆਂ। ਕਿਸੇ ਵੀ ਵੀਰ ਨੇ ਕੋਈ ਵੀ ਪਸ਼ੂ ਸੇਲ ਕਰਨਾ, ਉਹਦੀ ਉਹ 2-4 ਮਿੰਟ ਦੀ ਵੀਡੀਓ ਬਣਾ ਕੇ ਉਹਦੀ ਡਿਟੇਲ ਸਾਨੂੰ ਸੈਂਡ ਕਰ ਦਿਓ, ਆਪਾਂ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਾਂਗੇ। ਐਡ ਬਿਲਕੁਲ ਫ੍ਰੀ ਹੈ ਵੀਰੇ। ਅੱਜ ਗੱਲ ਕਰਾਂਗੇ ਮੱਝ ਬਾਰੇ। ਇਹ ਮੱਝ ਸੇਲ ਵਾਸਤੇ ਹੈ। ਚੌਥੇ ਸੂਏ ਮੱਝ ਨੇ ਸੂਣਾ, 10-12 ਲੀਟਰ ਦੁੱਧ ਦਾ ਰਿਕਾਰਡ ਹੈ। 10-12 ਲੀਟਰ ਦੁੱਧ ਦਾ ਰਿਕਾਰਡ ਆ। ਚੌਥੇ ਸੂਏ ਮੱਝ ਨੇ ਸੂਣਾ। ਅੱਜ ਸਵੇਰ ਸੂਗੀ ਵੀਰੇ, ਆਥਣ ਤੜਕੇ ਸੂ ਪੂਗੀ। ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ। ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਥਣ ਪਿਆ ਹੈਗਾ। ਤੇ ਰੇਟ ਹੈਗਾ ਵੀਰੇ 85,000। ਰੇਟ ਹੈਗਾ 85,000। ਏਰੀਆ ਸੰਗਰੂਰ, ਏਰੀਆ ਸੰਗਰੂਰ ਹੈ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। 85,000 ਰੇਟ ਆ, ਮਾਣ ਤਾਣ ਹੋਊਗਾ। ਏਰੀਆ ਸੰਗਰੂਰ, ਪੂਰੀ ਟੌਪ ਦੀ ਮੱਝ ਆ। ਬਾਕੀ ਤੁਹਾਡਾ ਆਪਦਾ ਆਪਦਾ ਹਰ ਹਿਸਾਬ ਆ ਹਰੇਕ ਬੰਦੇ ਦਾ, ਹਨਾ। ਜਿਹਦੀ ਰੱਖੀ ਹੋਈ ਉਹਦੇ ਭਾਅ ਦਾ ਸਿਆਉਣਾ, ਦੂਜੇ ਦੇ ਭਾਅ ਦਾ, ਹਨਾ। ਸਮਝ ਸਕਦੇ ਹੋ ਤੁਸੀਂ ਸਾਰੀਆਂ ਗੱਲਾਂ ਬਾਤਾਂ, ਹਰ ਇੱਕ ਬੰਦੇ ਨੂੰ ਪਤਾ ਹੈਗਾ ਆਪਦੇ ਹਿਸਾਬ ਨਾਲ। ਤੇ ਦੇਖ ਸਕਦੇ ਹੋ ਵੀਰੇ, ਪੂਰੀ ਟੌਪ ਦੀ ਮੱਝ ਆ। ਬਾਈਆਂ ਦੇ ਦੱਸਣ ਮੁਤਾਬਕ ਕੋਈ ਘਾਟ ਨਹੀਂ ਕਿਸੇ ਵੀ ਤਰ੍ਹਾਂ ਦੀ, ਕਿਸੇ ਵਪਾਰੀ ਵੀਰ ਲਵੇ ਨਹੀਂ, ਘਰੇ ਰੱਖੀ ਹੋਈ ਆ ਬਾਈਆਂ ਦੇ, ਕਿਸਾਨ ਵੀਰ ਦੇ ਘਰੇ ਮੱਝ ਖੜ੍ਹੀ ਹੈਗੀ। ਤੇ ਬਾਈ ਦਾ ਨੰਬਰ ਪਾਵਾਂਗੇ, ਉਹ 'ਤੇ ਫੋਨ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ, ਬਾਕੀ ਦੀ ਜਾਣਕਾਰੀ ਪੁੱਛ ਸਕਦੇ ਹੋ। ਧੰਨਵਾਦ ਸਾਰੇ ਵੀਰਾਂ ਦਾ।